ਤੇ ਬਸ ਇਸ ਤਰ੍ਹਾਂ ਤੁਸੀਂ ਤਿਆਰ ਕਰਕੇ ਰੱਖ ਲਿਆ ਕਰੋ ਤੇ ਖਾਇਆ ਪੀਆ ਕਰੋ ਤੇ ਮੌਜ ਲੁੱਟਿਆ ਕਰੋ ਤੇ ਦੇਖੀ ਤੁਹਾਡੇ ਖਾਣਾ ਪੀਣਾ ਕਿਵੇਂ ਹਾਜ਼ਮ ਹੁੰਦਾ ਤੇ ਕਿਵੇਂ ਤੁਸੀਂ ਤੰਦਰੁਸਤ ਹੁੰਦੇ ਹੋ। ਇੱਕ ਵਾਰੀ ਜ਼ਰੂਰ ਇਹ ਟਰਾਈ ਕਰੋ ਜੀ। ਇਹ ਦੇਖੋ, ਔਲਾ ਰੋਜ਼ ਖਾਂਦੇ ਆ ਤਾਂ ਇਹਨੇ ਆਪਣੇ ਮਤਲਬ ਕਿ ਇੱਕ ਤਾਂ ਛੇਤੀ ਬੁਢਾਪਾ ਨਹੀਂ ਆਉਣ ਦੇਣਾ ਜੀ, ਆਪਾਂ ਨੂੰ ਕਬਜ਼ ਇਹਨੇ ਨਹੀਂ ਰਹਿਣ ਦੇਣੀ ਹੈਗੀ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਦੱਸਦੀ ਹਾਂ ਸਾਰਾ ਕੁਝ ਵੀ ਆਪਾਂ ਨੂੰ ਇਹਦੇ ਵਾਸਤੇ ਕੀ ਕੀ ਚੀਜ਼ ਦੀ ਜ਼ਰੂਰਤ ਹੈ ਤੇ ਕਿਵੇਂ ਆਪਾਂ ਨੇ ਇਹ ਤਿਆਰ ਕਰਨੀ ਹੈਗੀ ਹੈ ਜੀ। ਆਜੋ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਔਲਿਆਂ ਦੀ ਚਟਣੀ ਬਣਾਉਣੀ, ਵੀ ਆਪਾਂ ਔਲਿਆਂ ਦੀ ਚਟਣੀ ਕਿਵੇਂ ਬਣਾਉਣੇ ਆ ਤੇ ਆਪਾਂ ਇਹਨੂੰ ਕਿਵੇਂ ਵਰਤਣਾ ਹੈਗਾ, ਕਿੰਨੀ ਆਪਾਂ ਖਾਣੀ ਹੁੰਦੀ ਹੈ ਰੋਜ਼ ਦੀ, ਜਿਹੜੀ ਕਿ ਆਪਣੇ ਪੇਟ ਨੂੰ ਸਵਸਥ ਰੱਖਦੀ ਹੈ ਜੀ, ਆਪਣਾ ਹਾਜ਼ਮਾ ਸਹੀ ਰੱਖਦੀ ਹੈ, ਆਪਣੇ ਸਕਿਨ ਨੂੰ ਗਲੋ ਰੱਖਦੀ ਹੈ ਜੀ। ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਜੀ ਔਲੇ ਦੇ ਵਿੱਚ, ਜਿਹੜਾ ਕਿ ਆਪਾਂ ਨੂੰ ਤੰਦਰੁਸਤ ਰੱਖਦਾ ਹੈਗਾ। ਅਗਰ ਆਪਾਂ ਦੱਸਦੇ ਆ ਜੀ ਸਾਰਾ ਕੁਝ। ਹਾਂਜੀ, ਇਹਦੀ ਖਾਤਰ ਜੀ ਆਪਾਂ ਲੈ ਲਿਆ ਇੱਕ ਸਟੀਮਰ, ਜਿਹੜਾ ਕਿ ਆ ਦੇਖੋ ਤੁਸੀਂ, ਆਪਾਂ ਇਹ ਸਟੀਮਰ ਲਿਆ ਜੀ, ਇਹਦੇ ਆਪਾਂ ਵਿੱਚ ਪਾਣੀ ਪਾ ਦਿਆਂਗੇ ਇੱਕ ਗਲਾਸ ਭਰ ਕੇ, ਠੀਕ ਹੈ ਜੀ। ਤੁਸੀਂ ਇਹ ਕੋਈ ਵੀ ਚੀਜ਼ ਯੂਜ਼ ਕਰ ਸਕਦੇ ਹੋ ਜੀ, ਜਿਵੇਂ ਆਪਾਂ ਘਰੇ ਕੜਾਹੀਆਂ ਹੁੰਦੀਆਂ ਨੇ ਆਪਣੇ, ਉਹਦੇ ਵਿੱਚ ਵੀ ਆਪਾਂ ਕੋਈ ਬਰਤਨ ਰੱਖ ਕੇ ਤੇ ਆਪਾਂ ਇਹਨੂੰ ਵਰਤ ਸਕਦੇ ਹਾਂ। ਤੇ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਹੈ ਜੀ। ਔਲਾ ਆਪਾਂ ਕਿਸੇ ਵੀ ਰੂਪ 'ਚ ਖਾ ਸਕਦੇ ਹਾਂ, ਜਿਵੇਂ ਆਪਾਂ ਚਟਣੀ 'ਚ ਵੀ ਖਾ ਸਕਦੇ ਹਾਂ ਜੀ, ਮੁਰੱਬੇ ਦੇ ਵਿੱਚ ਵੀ ਖਾ ਸਕਦੇ ਹਾਂ, ਆਪਾਂ ਇਹਦਾ ਜੂਸ ਵੀ ਬਣਾ ਸਕਦੇ ਹਾਂ ਜੀ, ਜੂਸ ਦੇ ਵਿੱਚ ਵੀ ਆਪਾਂ ਦੋ ਔਲੇ ਪਾ ਸਕਦੇ ਹਾਂ ਤੇ ਆਪਾਂ ਇਹਨੂੰ ਮਤਲਬ ਕਿ ਦੇਖਣਾ ਅਚਾਰ ਦੇ ਰੂਪ 'ਚ ਵੀ ਖਾ ਸਕਦੇ ਹਾਂ, ਠੀਕ ਹੈ ਜੀ। ਆਪਾਂ ਹੁਣ ਇਹ 250 ਗ੍ਰਾਮ ਔਲੇ ਲਏ ਆ ਜੀ ਤੇ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਆਪਾਂ ਇਹਦੇ ਉੱਤੇ ਇਸ ਤਰ੍ਹਾਂ ਰੱਖ ਦੇਣਾ ਜੀ, ਠੀਕ ਹੈ ਜੀ। ਆਪਾਂ ਆਹ ਇਹਦੇ ਉੱਤੇ ਰੱਖਤਾ ਜੀ ਇਸ ਤਰ੍ਹਾਂ। ਹੁਣ ਇਹਨੇ ਕੀ ਕਰਨਾ, ਭਾਫ ਨੇ ਮਤਲਬ ਕਿ ਭਾਫ ਬਣ ਜਾਣੀ ਹੈ ਜੀ ਤੇ ਇਹਨੇ ਆਪਣੇ ਭਾਫ 'ਚ ਤਿਆਰ ਹੋ ਜਾਣਾ। ਆਪਾਂ ਇੱਕ ਵਾਰ ਇਹਨੂੰ ਰੱਖਤਾ ਜੀ, ਫਿਰ ਦੇਖਦੇ ਹਾਂ। ਹਾਂਜੀ, ਆਹ ਦੇਖੋ ਜੀ, ਇਹ ਹੁਣ ਹੋ ਰਹੇ ਨੇ ਜੀ ਤਿਆਰ ਤੇ ਆਪਾਂ ਦੇਖੀਏ ਢੱਕਣ ਚੱਕ ਕੇ ਕਿਵੇਂ ਬਣ ਗਏ। ਆ ਤਿਆਰ ਹੋਈ ਜਾਂਦੇ ਆ, ਆਪਾਂ ਇਹਨੂੰ ਦੇਖਦੇ ਆਂ ਵੀ ਇਹ ਬਣ ਗਏ ਕਿ ਹਜੇ ਕੱਚੇ ਆ। ਹਾਂਜੀ, ਆਪਾਂ ਦੇਖਦੇ ਆ ਇਹਨਾਂ ਨੂੰ ਵੀ ਇਹ ਕੁਛ ਨਾ ਕੁਛ ਬਣੇ ਆ ਕਿ ਹਜੇ ਕੱਚੇ ਪਏ ਨੇ। ਹਾਂਜੀ, ਹਜੇ ਤਾਂ ਇਹ ਕੱਚੇ ਪਏ ਆ, ਬਣੇ ਨਹੀਂ ਪੱਕੇ ਪੂਰੇ। ਇਹਨਾਂ ਨੂੰ ਕੁਛ ਚਿਰ ਬਣ ਜਾਂਦੇ, ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਫੇਰ ਢੱਕ ਦਿੰਨੇ ਆ। ਲਓ ਜੀ, ਹੁਣ ਫਿਰ ਦੇਖੀਏ ਆਪਾਂ ਇਹਨੂੰ। ਮੈਨੂੰ ਲੱਗਦਾ ਵੀ ਹੁਣ ਤਾਂ ਸ਼ਾਇਦ ਇਹ ਤਿਆਰ ਹੋ ਗਏ ਹੋਣਗੇ, ਹਨਾ, ਐਂ ਲੱਗਦਾ ਤਾਂ ਹੈਗਾ ਇਹ। ਆਹ ਦੇਖੋ ਤੁਸੀਂ, ਫਿੱਸੇ ਜੇ ਪਏ ਨੇ, ਅੱਧੇ ਤਾਂ ਵਿਚਾਰੇ ਫਿੱਸੇ ਪਏ ਆ, ਹਨਾ। ਬਸ ਤਿਆਰ ਹੋ ਗਏ ਜੀ, ਇਹਨੂੰ ਆਪਾਂ ਹੁਣ ਕੱਢ ਲੈਂਦੇ ਆ ਕਿਸੇ ਭਾਂਡੇ 'ਚ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਕੱਢ ਲਿਆ। ਪਤਾ ਕੀ ਹੈ, ਇਹ ਉਬਾਲ ਆਪਾਂ ਪਾਣੀ 'ਚ ਨਹੀਂ ਉਬਾਲਣੇ, ਇਹਨੂੰ ਭਾਫ 'ਚ ਹੀ ਤਿਆਰ ਕਰਨਾ। ਅਗਰ ਆਪਾਂ ਇਹਨਾਂ ਨੂੰ ਪਾਣੀ 'ਚ ਉਬਾਲਦੇ ਹਾਂ ਤਾਂ ਫਿਰ ਇਹਨਾਂ ਦੇ ਵਿੱਚ ਪਾਣੀ ਭਰ ਜਾਂਦਾ, ਫਿਰ ਇਹਨਾਂ ਦਾ ਟੇਸਟ ਹੈ ਜਿਹੜਾ ਬਿਲਕੁਲ ਖਤਮ ਹੋ ਜਾਂਦਾ ਹੈਗਾ। ਇਸ ਕਰਕੇ ਆਪਾਂ ਇਹਨਾਂ ਨੂੰ ਭਾਫ 'ਚ ਹੀ ਤਿਆਰ ਕਰਨੇ ਆ ਜੀ। ਮਤਲਬ ਕਿ ਹਲਕੇ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਇਹਨਾਂ ਦੀਆਂ ਹਿੜਕਾਂ ਕੱਢ ਦੇਣੀਆਂ ਨੇ, ਠੰਡੇ ਕਰ ਲੈਣੇ ਨੇ ਆਪਾਂ ਚੰਗੀ ਤਰ੍ਹਾਂ। ਆਹ ਦੇਖੋ ਤੁਸੀਂ, ਹੁਣ ਇਹਨਾਂ ਨੇ ਠੰਡੇ ਹੋ ਜਾਣਾ ਜੀ। ਜਦੋਂ ਠੰਡੇ ਹੋ ਗਏ ਨਾ, ਫੇਰ ਇਹ ਉਹ ਬਣਨਗੇ ਵਧੀਆ। ਕੇਰਾਂ ਤਾਂ ਇਹ ਗਰਮ ਨੇ ਪੂਰੇ, ਇਹਨਾਂ ਨੂੰ ਹਵਾ 'ਚ ਰੱਖਦੇ ਆ ਆਪਾਂ ਥੋੜ੍ਹਾ ਜਿਹਾ ਚਿਰ।
ਇਹ ਐਂ ਫਿਸਦੇ ਆ ਜੀ। ਆ ਦੇਖੋ ਤੁਸੀਂ, ਆਪਾਂ ਇਹਦੇ ਵਿੱਚੋਂ ਇਹਨਾਂ ਦੀਆਂ ਹਿੜਕਾਂ ਕੱਢ ਦੇਣੀਆਂ, ਗਿੜਕਾਂ ਜਿਹੀਆਂ ਜਿਹੜੀਆਂ ਹੁੰਦੀਆਂ ਨੇ। ਆਹ ਦੇਖੋ ਤੁਸੀਂ, ਇਹ ਇਸ ਤਰ੍ਹਾਂ ਬਣ ਗਏ, ਪੋਲੇ ਬਹੁਤ ਹੋ ਗਏ। ਆਪਾਂ ਮੈਸ਼ ਕਰ ਲੈਣੇ, ਜ਼ਿਆਦਾ ਮੈਸ਼ ਵੀ ਨਹੀਂ ਕਰਨੇ ਆਪਾਂ ਵੀ ਸਵਾਦ ਹੀ ਨਾ ਲੱਗਣ ਫਿਰ, ਹਨਾ। ਆਹ ਦੇਖੋ, ਤੁਹਾਨੂੰ ਮੈਂ ਹਿੜਕਾਂ ਕੱਢ ਕੇ ਬਾਅਦ ਚ ਦਿਖਾਉਣੀ ਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਜੀ ਮੈਸ਼ ਚੰਗੀ ਤਰ੍ਹਾਂ। ਵਧੀਆ ਆਪਾਂ ਮੈਸ਼ ਕਰ ਲੈਣਾ, ਕਿਉਂਕਿ ਇਹ ਜੇ ਆਪਾਂ ਮਿਕਸੀ ਮੁਕਸੀ 'ਚ ਪਾ ਕੇ ਕਰਦੇ ਆ ਨਾ, ਤਾਂ ਫਿਰ ਇਹ ਜਮਾਂ ਹੀ ਉਹ ਹੋਣ ਲੱਗ ਜਾਂਦਾ ਜੀ, ਬਰੀਕ ਜਿਹਾ ਬਣ ਜਾਂਦਾ, ਫਿਰ ਇਹ ਸਵਾਦ ਨਹੀਂ ਲੱਗਦਾ ਹੈਗਾ। ਇਹ ਹੋ ਗਿਆ ਜੀ ਤਿਆਰ ਹੁਣ। ਆਹ ਦੇਖੋ, ਆਪਾਂ ਮੈਸ਼ ਕਰ ਲਿਆ। ਇਹਦੀ ਖਾਤਰ ਆਪਾਂ ਨੇ ਕੀ ਲੈਣਾ ਜੀ ਹੁਣ? ਇੱਕ ਗੁੜ ਲੈਣਾ ਜੀ, ਐਡਾ ਕੁ ਡਲਾ ਗੁੜ ਦਾ ਲੈ ਲਓ ਤੁਸੀਂ, ਤੇ ਦੋ ਵੱਡੀਆਂ ਇਲਾਇਚੀਆਂ ਲੈਣੀਆਂ ਨੇ, ਤੇ ਇੱਕ ਤੁਸੀਂ ਆਹ ਲਓ ਜੀ ਲੌਂਗ, ਠੀਕ ਹੈ ਜੀ। ਤਿੰਨ ਚਾਰ ਲੌਂਗ ਲੈਣੇ ਆ ਤੇ ਤਿੰਨ ਚਾਰ ਆਪਾਂ ਕਾਲੀਆਂ ਮਿਰਚਾਂ ਲੈਣੀਆਂ ਨੇ। ਇਹਨਾਂ ਨੂੰ ਆਪਾਂ ਰਗੜ ਲਾਂਗੇ, ਮੈਂ ਤੁਹਾਨੂੰ ਸਾਰਾ ਦਿਖਾਉਣੀ ਆ, ਤੇ ਆ ਜਾਓ ਫਿਰ। ਆਹ ਲਓ ਜੀ, ਆਪਾਂ ਇਹਦੀ ਖਾਤਰ ਕਰ ਲਿਆ ਮਸਾਲਾ ਤਿਆਰ, ਤੇ ਥੋੜਾ ਜਿਹਾ ਆਪਾਂ ਜਿਹੜਾ ਗੁੜ ਲਿਆ ਸੀ ਉਹ ਕੁੱਟ ਲਿਆ। ਤੁਸੀਂ ਕੱਦੂਕਸ ਵੀ ਕਰ ਸਕਦੇ ਹੋ, ਤੇ ਮੈਂ ਇਹਨੂੰ ਕੁੱਟ ਲਿਆ, ਠੀਕ ਹੈ ਜੀ। ਮੈਂ ਆਖਿਆ ਚਲੋ ਇਹਨੂੰ ਆਪਾਂ ਕੁੱਟ ਹੀ ਲੈਨੇ ਹੈਗੇ ਆ, ਤੇ ਆਹ ਕੁੱਟ ਲਿਆ ਜੀ, ਤੇ ਆਹ ਮਸਾਲਾ ਰਗੜ ਲਿਆ ਆਪਾਂ, ਤੇ ਹੁਣ ਅੱਗੇ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਪਣੀ ਕੜਾਹੀ ਹੋ ਗਈ ਜੀ ਗਰਮ। ਇਹਨੂੰ ਆਪਾਂ ਔਲਿਆਂ ਨੂੰ ਪਾਤਾ ਇਹਦੇ ਵਿੱਚ, ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਕੱਲੇ ਔਲਿਆਂ ਨੂੰ ਪਾਤਾ ਜੀ ਵਿੱਚ, ਆਪਾਂ ਵਿੱਚ ਹੀ ਇਹਦੇ ਗੁੜ ਪਾ ਦੇਣਾ ਹੈਗਾ। ਆ ਜਿਹੜਾ ਆਪਾਂ ਰੱਖਿਆ ਸੀਗਾ, ਇਹਦੇ ਵਿੱਚ ਗੁੜ ਪਾ ਦੇਣਾ। ਹੁਣ ਆਪਾਂ ਇਹਨੂੰ ਦੋਨਾਂ ਚੀਜ਼ਾਂ ਨੂੰ ਮਿਲਾ ਦੇਣਾ। ਇਹਦੇ ਵਿੱਚ ਕੋਈ ਤੇਲ ਘਿਓ ਪਹਿਲਾਂ ਕੁਝ ਨਹੀਂ ਪਾਉਣਾ ਹੈਗਾ ਆਪਾਂ, ਫਿਰ ਇਹ ਟੇਸਟੀ ਨਹੀਂ ਬਣਦਾ ਹੁੰਦਾ ਵਧੀਆ। ਕਈ ਪਾ ਵੀ ਲੈਂਦੇ, ਪਰ ਮੈਨੂੰ ਨਹੀਂ ਚੰਗਾ ਲੱਗਦਾ ਜੀ ਇਹ। ਆਹ ਦੇਖੋ ਜੀ, ਇਹ ਹੋ ਗਿਆ ਜੀ ਮਿਕਸ, ਠੀਕ ਹੈ, ਇਹ ਮਿਕਸ ਹੋ ਗਿਆ। ਹੁਣ ਇਹਨੂੰ ਥੋੜਾ ਜਿਹਾ ਆਪਾਂ ਰਿੰਨਣਾ ਹੈਗਾ, ਤੇ ਉਦੋਂ ਪਹਿਲਾਂ ਆਪਾਂ ਜੇ ਰਿੱਝਦੇ ਰਿੱਝਦੇ ਇਹਦੇ ਵਿੱਚ ਜਿਹੜਾ ਕਿ ਆਪਾਂ ਮਸਾਲੇ ਆਪਾਂ ਤਿਆਰ ਕੀਤੇ ਸੀ ਜੀ, ਕਾਲੀਆਂ ਮਿਰਚਾਂ ਤੇ ਆਹ ਦੂਜਾ ਵੱਡੀਆਂ ਇਲਾਇਚੀਆਂ ਤੇ ਲੌਂਗ, ਆਪਾਂ ਇਹਦੇ ਵਿੱਚ ਹੀ ਪਾ ਲੈਣੇ ਆ ਜੀ, ਠੀਕ ਹੈ। ਇਹਨੂੰ ਆਪਾਂ ਫਿਰ ਇਸ ਤਰ੍ਹਾਂ ਹਿਲਾਉਣ ਲੱਗ ਜਾਣਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਨਮਕ, ਠੀਕ ਹੈ ਜੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕਿੰਨਾ ਕੁ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਆਪਾਂ ਇੰਨਾ ਕੁ ਨਮਕ ਪਾਉਣਾ ਜੀ ਇਹਦੇ ਵਿੱਚ, ਇੰਨੇ ਦੇ ਵਿੱਚ, ਠੀਕ ਹੈ। ਇੰਨਾ ਕੁ ਨਮਕ ਪਾਉਣਾ, ਨਹੀਂ ਤਾਂ ਫਿਰ ਇਹ ਨੂਣ ਕਰਾਰਾ ਜਿਹਾ ਬਾਹਲਾ ਲੱਗਣ ਲੱਗ ਜਾਂਦਾ ਹੈਗਾ। ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ। ਕਈ ਘਰ ਕੀ ਹੁੰਦੇ ਨੇ, ਮਿਰਚ ਵੀ ਪਾ ਲੈਂਦੇ ਆ ਜੀ, ਪਰ ਆਪਾਂ ਨੇ ਮਿਰਚ ਨਹੀਂ ਪਾਉਣੀ ਹੈਗੀ, ਫਿਰ ਇਹਦਾ ਟੇਸਟ ਵਧੀਆ ਨਹੀਂ ਬਣਦਾ। ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹਨੂੰ ਬਣਾਉਣ ਦਾ, ਬਹੁਤ ਹੀ ਆਸਾਨ। ਜਦੋਂ ਔਲੇ ਮਿਲਣ ਉਦੋਂ ਇਕੱਠੇ ਕਰ ਲਓ ਤੇ ਬਸ ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਰੱਖ ਲਓ। ਲਓ ਜੀ, ਆਹ ਦੇਖੋ ਤੁਸੀਂ, ਹੁਣ ਇਹ ਹੋ ਗਿਆ ਤਿਆਰ। ਤੁਹਾਨੂੰ ਇਹ ਆਪਣਾ ਦੱਸਿਆ ਹੋਇਆ ਔਲਿਆਂ ਦੀ ਚਟਨੀ ਤੁਹਾਨੂੰ ਕਿਵੇਂ ਲੱਗੀ, ਤੇ ਤੁਸੀਂ ਮੈਨੂੰ ਪਲੀਜ਼ ਇਹ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਪਾਂ ਇਹਦੇ 'ਚ ਘਿਓ ਤੇਲ ਕੁਛ ਨਹੀਂ ਪਾਉਣਾ ਜੀ। ਹੁਣ ਆਪਾਂ ਇਹਨਾਂ ਨੂੰ ਕਰ ਲੈਣਾ ਜੀ ਠੰਡਾ, ਠੀਕ ਹੈ ਜੀ। ਆਪਾਂ ਠੰਡਾ ਹੋਣ ਵਾਸਤੇ ਇਹਦੇ ਵਿੱਚ ਪਾ ਦੇਣਾ ਜੀ। ਆਪਾਂ ਨੇ ਇਕੱਠਾ ਕਰਕੇ ਸਾਰਾ ਕੁਛ, ਚੱਕੋ ਭਾਈ, ਤੇ ਇਹਦੇ ਵਿੱਚ ਕਰ ਦਿਓ ਜੀ ਇਹਨੂੰ ਟੇਢਾ।
ਇਹ ਜਿਵੇਂ ਠੰਡੀ ਹੋ ਜੂਗੀ, ਫਿਰ ਆਪਾਂ ਜੋ ਵੀ ਇਹਦਾ ਮਰਤਬਾਨ ਹੁੰਦਾ ਜੀ ਆਪਣਾ ਚਟਣੀ ਵਾਲਾ, ਜਿਹੜਾ ਆਪਣੇ ਡਾਈਨਿੰਗ ਟੇਬਲ ਤੇ ਪਿਆ ਹੁੰਦਾ, ਉਹ ਤੁਸੀਂ ਭਰ ਕੇ ਰੱਖ ਲਓ ਤੇ ਫਿਰ ਇਹਨੂੰ ਤੁਸੀਂ ਖਾਓ ਜੀ ਤੇ ਤੁਹਾਨੂੰ ਦਿਖਾਉਣੇ ਆ ਫਿਰ ਅੱਗੇ। ਆਹ ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਵਿੱਚ ਕੱਢ ਕੇ ਰੱਖ ਲੈਣਾ ਜੀ। ਆਪਾਂ ਇਹ ਰੱਖ ਲਾਂਗੇ ਡਾਈਨਿੰਗ ਟੇਬਲ ਤੇ। ਤੇ ਆਹ ਦੇਖੋ ਜੀ ਤੁਸੀਂ, ਤੇ ਇਹਨੂੰ ਆਪਾਂ ਬੰਦ ਕਰਕੇ ਤੇ ਆਹ ਦੇਖੋ ਭਾਈ, ਤੇ ਬਸ ਇਸ ਤਰ੍ਹਾਂ ਤੁਸੀਂ ਤਿਆਰ ਕਰਕੇ ਰੱਖ ਲਿਆ ਕਰੋ ਤੇ ਖਾਇਆ ਪੀਆ ਕਰੋ ਤੇ ਮੌਜ ਲੁੱਟਿਆ ਕਰੋ ਤੇ ਦੇਖੀ ਤੁਹਾਡੇ ਖਾਣਾ ਪੀਣਾ ਕਿਵੇਂ ਹਾਜ਼ਮ ਹੁੰਦਾ ਤੇ ਕਿਵੇਂ ਤੁਸੀਂ ਤੰਦਰੁਸਤ ਹੁੰਦੇ ਹੋ। ਇੱਕ ਵਾਰੀ ਜ਼ਰੂਰ ਇਹ ਟਰਾਈ ਕਰੋ ਜੀ, ਇਹ ਦੇਖੋ, ਬਣਾਓ ਤੇ ਖਾਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।